ਕੀ ਨਾਮ ਤੁਹਾਡਾ?
ਰਵਿੰਦਰ ਸਿੰਘ।
ਹਾਂਜੀ, ਕੀ ਗੱਲ ਹੋਈ ਹੈ?
ਅਸੀਂ ਉੱਥੇ ਰੇਡ ਤੇ ਗਏ ਸੀਗੇ ਤੇ ਅੱਗਿਓਂ ਉਹਨਾਂ ਨੇ ਹਮਲਾ ਕਰਤਾ ਜੀ, ਜਿਹਦੇ ਵਿੱਚ ਸਾਡਾ ਇੱਕ ਰੇਡ ਪਾਰਟੀ ਦੇ ਇੰਚਾਰਜ ਤੇ ਦੋ ਮੁਲਾਜ਼ਮਾਂ ਦੇ ਸੱਟਾਂ ਲੱਗੀਆਂ ਜੀ।
ਕੀ ਕੀ ਹੁਣ ਮੰਗ ਕਰਦੇ ਹੋ ਤੁਸੀਂ?
ਹੁਣ ਪਰਚਾ ਕਰਾਵਾਂਗੇ ਜੀ ਉਹਨਾਂ ਨੂੰ ਕਿ
ਲੱਗਦਾ ਨਹੀਂ ਉੱਥੇ ਪਹਿਲੇ ਵੀ ਬੜੀ ਸ਼ਰਾਬ ਵਿਕਦੀ ਸੀ ਉੱਥੇ?
ਬਹੁਤ ਵਿਕਦੀ ਹੈਗੀ ਜੀ, ਕਈ ਰੇਡਾਂ ਕਰਦੇ ਆ ਆਪਾਂ, ਲੇਕਿਨ ਬੰਦੇ ਭੱਜ ਜਾਂਦੇ ਸੀ ਬਾਜ਼ਾਰ ਟਾਈਟ ਹੋਣ ਕਰਕੇ ਨਾ ਜੀ। ਤੇ
ਪੁਲਿਸ ਸੁੱਤੀ ਪਈ ਹੈ ਉੱਥੋਂ ਦੀ ਥਾਣੇ ਦੀ ਫਿਰ?
ਇਹ ਤਾਂ ਹੁਣ ਦੇਖੋ ਜੀ ਉਹਨਾਂ ਨੂੰ ਥਾਣਾ ਬਿਲਕੁਲ ਲਾਗੇ ਹੀ ਹੈਗਾ ਜੀ, 500 ਮੇਰੇ ਖਿਆਲ 500 ਕੁ ਮੀਟਰ ਹੀ ਹੋਣਾ ਮੇਰੇ ਖਿਆਲ 'ਚ।
ਥਾਣਾ ਕਿੰਨੀ ਕੁ ਦੂਰ ਹੈ ਉੱਥੋਂ ਦੀ? ਕਿੰਨੇ ਕਿੰਨੇ ਕਦਮ ਕਰਵਾਉਣਾ? ਕੀ ਪੁਲਿਸ ਉੱਥੇ ਪੈਸੇ ਲੈਂਦੀ ਫਿਰ ਮਹੀਨਾ ਲੈਂਦੀ ਉਹਨਾਂ ਕੋਲ?
ਇਹ ਹੁਣ ਅਸੀਂ ਕੁਝ ਕਹਿ ਨਹੀਂ ਸਕਦੇ ਜੀ ਉਹਦੇ ਬਾਰੇ। ਸਾਡੇ ਵੱਲੋਂ ਤਾਂ ਆਪਾਂ ਦੂਜੇ ਤੀਜੇ ਦਿਨ ਰੇਡ ਕਰੀਦੀ ਕਰੀਦੀ ਹੈ ਜੀ ਉੱਥੇ।
ਕੀ ਨਾਮ ਤੁਹਾਡਾ ਤੇ ਕਿੱਥੇ ਲੱਗੇ ਜੀ?
ਮੇਰਾ ਰਣਜੀਤ ਸਿੰਘ ਨਾਂ ਜੀ, ਐਕਸਾਈਜ਼ 'ਚ ਲੱਗੇ ਆ ਜੀ, ਵਨ ਐਕਸਾਈਜ਼ ਵਨ 'ਚ।
ਕੀ ਗੱਲ ਹੋਈ ਹੈ?
ਕੋਈ ਜਨਾਬ ਕੋਈ ਨਹੀਂ, ਅਸੀਂ ਜਾ ਕੇ ਉੱਥੇ ਖਲੋਤੇ ਆ ਜੀ। ਅਸੀਂ ਜਾ ਕੇ ਖਲੋਤੇ ਆ ਤੇ ਪਾਲ ਸਿੰਘ ਦੇ ਪੈ ਗਏ ਆ। ਇਹਨੂੰ 10 15 ਜਣਿਆਂ ਥੱਲੇ ਥੱਲੇ ਦੱਬ ਲਿਆ ਡੰਡਿਆਂ ਨਾਲ, ਇੱਕ ਦੇ ਵੱਟਾ ਮਾਰਿਆ ਕਿ ਡੰਡਿਆਂ ਨਾਲ ਦੇਹ ਤੇਰੀ ਕੁੱਟਣ ਲੱਗ ਪਿਆ। ਮੈਂ ਮਾੜਾ ਗਾਂਹ ਕਸਟਾਉਣ ਲੱਗਾ, ਮੈਨੂੰ ਇੱਥੋਂ ਗਲਮੀਆਂ ਫੜ ਕੇ ਨਾਲ ਦੇ ਮੇਰੇ ਬਟਨ ਦੋ ਤੋੜਦੇ ਆ ਤੇ ਮੈਨੂੰ ਫੜ ਕੇ ਉੱਥੇ ਘੜੀਸਿਆ। ਹੋਰ ਜਿੰਨੇ ਬੰਦੇ ਸੀ ਉੱਥੇ ਘੱਟੋ ਘੱਟ 50 60 ਬੰਦੇ ਉਹਨਾਂ ਦੇ ਆ ਗਏ ਜੀ, ਪਤਾ ਨਹੀਂ ਕਿੱਥੋਂ ਆ ਗਏ ਟੁੱਟ ਕੇ ਇੰਨੇ ਬੰਦੇ। ਇਹਨੂੰ ਫੜ ਕੇ ਥੱਲੇ ਦੱਬ ਲਿਆ, ਇਹਦੇ ਮਸਾਂ ਨਿਕਲਿਆ, ਇਹਦੇ ਮਸਾਂ ਚੁੱਕ ਕੇ ਲਿਆਂਦਾ ਜੀ। ਤੇ ਮੈਂ ਉੱਥੋਂ ਆ ਇਹਨਾਂ ਫੜ ਕੇ ਗਲੇ ਮੈਂ ਉੱਥੇ ਜਿਉਂ ਘੜੀਸਣ ਲੱਗਿਆ ਜਦੋਂ ਕਿ ਮੈਂ ਮਸਾਂ ਅਜੇ ਤੱਕ ਮੈਨੂੰ ਸਾਹ ਨਹੀਂ ਆਉਂਦਾ ਜੀ।
ਕੀ ਪੁਲਿਸ ਨੂੰ ਕੰਪਲੇਂਟ ਕੀਤੀ ਸੀ ਰਾਮਬਾਗ ਥਾਣੇ?
ਹਾਂਜੀ, ਰਾਮਬਾਗ ਥਾਣੇ ਕੀਤੀ ਜੀ, ਉੱਥੋਂ ਦੋ ਬੰਦੇ ਉਹਨਾਂ ਦੇ ਆਏ ਜੀ।
ਕੀ ਕਹਿੰਦੇ ਹੁਣ?
ਹਾਂਜੀ।
ਕੀ ਕਹਿ ਰਹੇ ਹੁਣ?
ਹੁਣ ਕੱਖ ਨਹੀਂ ਜੀ ਕਹਿਣਾ, ਕਹਿਣਾ ਕੀ ਨੇ ਜਨਾਬ।
ਨਹੀਂ, ਰਾਮਬਾਗ ਵਾਲੇ ਥਾਣੇ ਤੇ ਕਹਿ ਰਹੇ ਹੁਣ।
ਹੁਣ ਪਰਚੇ ਨੂੰ ਕਹਿੰਦੇ ਜੀ, ਪਰਚਾ ਕੋਈ ਨਹੀਂ ਤੇ ਕਰ ਦਿੰਦੇ, ਪਰਚਾ ਕਰ ਦਿੰਦੇ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਾਜਪਾਲ ਸਿੰਘ ਹੈ ਜੀ।
ਹਾਂਜੀ, ਕੀ ਗੱਲ ਹੋਈ?
ਅੱਜ ਬੰਸ ਵਾਲੇ ਬਾਜ਼ਾਰ ਰਾਮਬਾਗ ਐਕਸਾਈਜ਼ ਦੇ ਦੋ ਇੰਸਪੈਕਟਰ ਸੀਗੇ ਤੇ 10 12 ਸਾਡੇ ਐਕਸਾਈਜ਼ ਦੇ ਮੁਲਾਜ਼ਮ ਸੀਗੇ, ਨਾਲ ਥਾਣੇ ਮੁਲਾਜ਼ਮ ਸੀਗੇ ਤਿੰਨ ਚਾਰ। ਤੇ ਉੱਥੇ ਸ਼ਰਾਬ ਬੜੀ ਦੋ ਨੰਬਰ ਦੀ ਵਿਕਦੀ ਆ ਤੇ ਉੱਥੇ ਰੇਡ ਕੀਤਾ। ਅਸੀਂ ਜਾ ਕੇ ਰੁਕੇ ਹੀ ਆ ਤੇ ਸਾਡੇ ਤੇ ਉਹਨਾਂ ਨੇ ਮਹੱਲੇ ਵਾਲਿਆਂ ਨੇ ਹਮਲਾ ਕਰਤਾ। ਜਿਹੜੇ ਜਿਹੜੇ ਸ਼ਰਾਬ ਵੇਚਣ ਵਾਲੇ 10 12 ਜਣੇ ਇਕੱਠੇ ਹੋਏ ਹੋਏ ਸੀਗੇ, ਉਹਨੇ ਇੱਟਾਂ ਰੋੜੇ ਮਾਰਨੇ ਚਾਲੂ ਕਰਤੇ, ਮੇਰੇ ਸਿਰ ਤੇ ਇੱਟਾਂ ਵੱਜੀਆਂ ਤੇ ਚਾਰ ਚੁਫੇਰੋਂ ਸਾਰਾ ਮਹੱਲਾ ਹੀ ਪੈ ਗਿਆ ਤੇ ਉਹਨਾਂ ਨੇ ਨਾਲੇ ਤਾਂ ਮੁਲਾਜ਼ਮਾਂ ਦੇ ਗਲ ਪੈ ਗਏ, ਨਾਲੇ ਸਾਡੇ ਗਲ ਪੈ ਗਏ।
ਕਿੰਨੇ ਮੁਲਾਜ਼ਮਾਂ ਦੀ ਵਰਦੀ ਪਾੜੀ ਹੈ?
ਤਿੰਨ ਚਾਰ ਮੁਲਾਜ਼ਮ ਤਾਂ ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਕਢਵਾ ਕੇ ਲੈ ਕੇ ਆਂਦੇ ਸੀ ਉੱਥੋਂ ਥਾਣੇ ਪੁਲਿਸ ਗਈ ਰਾਮਬਾਗੋਂ, ਤੇ ਬਾਕੀ ਦੋ ਮੁਲਾਜ਼ਮਾਂ ਦੀ ਤਾਂ ਵਰਦੀ ਪੱਟੀ ਹੋਈ ਆ।
ਸਰ, ਪਹਿਲੀ ਵਾਰੀ ਰੇਡ ਕੀਤਾ ਜਾਂ ਪਹਿਲੇ ਵੀ ਕਰਦੇ ਰਹੇ ਰੇਡ?
ਕਾਫੀ ਵਾਰੀ ਰੇਡ ਹੋਇਆ, ਕਾਫੀ ਪਰਚੇ ਉਹਨਾਂ ਦੇ। ਉੱਥੇ ਤਾਂ ਮੇਲਾ ਲੱਗਿਆ ਹੁੰਦਾ ਸ਼ਾਮ ਨੂੰ, ਉੱਥੇ ਸ਼ਰਾਬ ਇੰਨੀ ਵਿਕਣ ਡਈ ਹੁੰਦੀ ਆ ਤੇ ਬਹੁਤ ਜ਼ਿਆਦਾ ਉੱਥੇ ਲੋਕਾਂ ਦਾ ਲੰਘਣਾ ਵਗੈਰਾ ਵੀ ਔਖਾ ਵਾ ਤੇ ਮਹੱਲੇ ਵਾਲੇ ਵੀ ਸਾਨੂੰ ਤਾਂ ਦੂਜੇ ਕਹਿਣ ਦੇ ਜਿਨ੍ਹਾਂ ਦੇ ਹੋਟਲ ਹਟਲ ਆ ਵੀ ਬੜੀ ਇੱਥੇ ਸ਼ਰਾਬ ਵਿਕਦੀ ਆ, ਕੁਛ ਕਰੋ। ਤੇ ਹੁਣ ਤਾਂ ਉੱਥੇ ਮੌਕੇ ਤੇ ਵੀ 15-20 ਪੇਟੀਆਂ ਉੱਥੇ ਖਾਲੀ, ਨਾਲੇ ਬਾਰਦਾਨਾ ਵਗੈਰਾ ਕਾਫੀ ਮਿਲਿਆ ਉੱਥੇ।
ਸਰ, ਤੁਸੀਂ ਗਏ ਹੋ ਕਿ ਨਾ ਪੁਲਿਸ ਨੂੰ ਨਹੀਂ ਪਤਾ ਸਾਹਮਣੇ ਥਾਣਾ ਹੈ ਕਿ ਪਹਿਲੇ ਉਹ ਪੁਲਿਸ ਪੈਸੇ ਲੈਂਦੀ ਫਿਰ ਉੱਥੋਂ ਰਾਮਬਾਗ ਦੀ?
ਪਤਾ ਨਹੀਂ ਹੁਣ ਪੈਸੇ ਲੈਂਦੀ ਆ, ਕੀ ਕਰਦੀ ਆ, ਤੇ ਸ਼ਰਾਬ ਉੱਥੇ ਸ਼ਰੇਆਮ ਵਿਕਣ ਡਈ ਆ।
ਰਾਮਬਾਗ ਦੀ।
ਆ ਮੈਨੂੰ ਫੋਨ ਆਇਆ ਸੀਗਾ ਜੀ ਇਹ ਵੀ ਉਹ ਉੱਥੇ ਬੰਦੇ ਜਿਹੜੇ ਹੈਗੇ ਆ ਇੱਟਾਂ ਰੋੜੇ ਮਾਰਨ ਲੱਗ ਪਏ ਆ, ਤੇ ਉੱਥੇ ਮੈਂ ਮੌਕੇ ਤੇ ਪਹੁੰਚ ਗਿਆ। ਜਦੋਂ ਮੈਂ ਮੌਕੇ ਤੇ ਗਿਆ ਉਦੋਂ ਕੋਈ ਵੀ ਹੈ ਨਹੀਂ ਸੀਗਾ, ਨਾ ਹੀ ਐਕਸਾਈਜ਼ ਮੁਲਾਜ਼ਮ ਸੀਗੇ, ਨਾ ਹੀ ਕੋਈ ਪਬਲਿਕ ਦਾ ਮੁਲਾਜ਼ਮ ਸੀਗਾ। ਇਹਨਾਂ ਦੇ ਬਾਅਦ 'ਚ ਮੈਨੂੰ ਦੱਸਿਆ ਵੀ ਉਹਨਾਂ ਨੇ ਇੱਟਾਂ ਰੋੜੇ ਮਾਰੇ ਆ ਵੀ ਜਿਹਦੇ ਨਾਲ ਸਾਡੇ ਇੱਕ ਬੰਦੇ ਦੇ ਜਿਹੜੇ ਸਿਰ ਦੇ ਵਿੱਚ ਰੋੜਾ ਲੱਗਿਆ। ਉਹ ਸਾਰਾ ਕੁਝ ਹੁਣ ਦੇਖ ਚਾਖ ਕੇ ਸਾਰੀ ਜੋ ਕਾਰਵਾਈ ਬਣਦੀ ਉਹ ਕਰ ਦਿੰਦੇ ਆ ਜੀ।
ਕਹਿੰਦੇ ਕਿ ਨਾ ਵਰਦੀ ਵੀ ਪਾੜੀ ਗਈ ਪੁਲਿਸ ਦੀ।
ਆ ਮੈਨੂੰ ਹੁਣ ਪੁਲਿਸ ਮੁਲਾਜ਼ਮ ਹੈੱਡ ਕਨਸਟੇਬਲ ਹੈ ਜੀ, ਉਹਨਾਂ ਨੇ ਦੱਸਿਆ ਵੀ ਮੇਰੀ ਵਰਦੀ ਦਾ ਇੱਕ ਬਟਨ ਵੀ ਟੁੱਟਿਆ ਤੇ ਉਹਦੇ ਮੁਤਾਬਕ ਜੋ ਕਾਰਵਾਈ ਬਣਦੀ ਕਰ ਰਹੇ ਆ।
ਤਾਂ ਲੱਗਦਾ ਨਹੀਂ ਥਾਣਾ ਬਿਲਕੁਲ ਲਾਗੇ ਹੋਵੇ, ਸ਼ਰਾਬ ਵਿਕਦੀ ਹੋਵੇ ਤੇ ਪੁਲਿਸ ਉੱਥੇ ਕੀ ਕੀ ਕਰਦੀ ਹੈ ਉੱਥੇ ਰਾਮਬਾਗ ਦੀ?
ਪੁਲਿਸ ਤਾਂ ਅਸੀਂ ਤਾਂ ਪਰਚੇ ਦਿੱਤੇ ਆ ਜੀ, ਪਰਚੇ ਦਿੱਤੇ, ਬਹੁਤ ਪਰਚੇ ਦਿੱਤੇ ਆ।
ਸਰ, ਉੱਥੇ ਤਾਂ ਨਜਾਇਜ਼ ਸ਼ਰਾਬ ਚੱਲਦੀ ਹੈ, 12 ਮਹੀਨੇ 30 ਦਿਨ ਚੱਲਦੀ ਹੈ, ਕੀ ਥਾਣਿਆਂ ਦੀ ਸੈਟਿੰਗ ਹੈ ਉੱਥੇ?
ਨਹੀਂ, ਅਸੀਂ ਤਾਂ ਗੇੜਾ ਉੱਥੇ ਰੱਖੀਦਾ ਜੀ, ਸਾਡਾ ਪੀਸੀਆਰ ਉੱਥੇ ਘੁੰਮਦਾ ਆ, ਗਸ਼ਤ ਪਾਰਟੀ ਉੱਥੇ ਘੁੰਮਦੀ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।